ਸਾਰੇ ਵਿਦਿਆਰਥੀਆਂ ਨੂੰ ਸਤਿ ਸ੍ਰੀ ਅਕਾਲ। ਪੰਜਾਬੀ ਅਧਿਆਪਕ rajasthan ਦੇ YouTube channel ਤੇ ਤੁਹਾਡਾ ਸਵਾਗਤ ਹੈ। ਅਸੀਂ ਅੱਜ ਦੀ ਆਨਲਾਈਨ ਕਲਾਸ ਵਿੱਚ ਪੜ੍ਹਾਂਗੇ ਜਮਾਤ ਛੇਵੀਂ, ਪਾਠ ਤੀਜਾ, ਰੱਸੀ-ਟੱਪਾ। ਰੱਸੀ-ਟੱਪਾ ਇੱਕ ਖੇਡ ਹੈ ਜਿਸ ਬਾਰੇ ਤੁਸੀਂ ਸੁਣਿਆ ਹੋਵੇਗਾ। ਇਹ ਖੇਡ ਜ਼ਿਆਦਾਤਰ ਕੁੜੀਆਂ ਦੁਆਰਾ ਹੀ ਖੇਡੀ ਜਾਂਦੀ ਹੈ। ਤਾਂ ਸਾਰੇ ਵਿਦਿਆਰਥੀ ਧਿਆਨ ਨਾਲ ਇਸ ਪਾਠ ਨੂੰ ਸੁਣਨਗੇ। ਆਓ ਅਸੀਂ ਪਾਠ ਨੂੰ ਆਰੰਭ ਕਰੀਏ। ਰੱਸੀ-ਟੱਪਾ ਇੱਕ ਬਹੁਤ ਪੁਰਾਣੀ ਖੇਡ ਹੈ। ਸਾਡੇ ਦੇਸ਼ ਤੋਂ ਬਿਨਾਂ ਇਹ ਹੋਰ ਦੇਸ਼ਾਂ ਵਿੱਚ ਵੀ ਖੇਡੀ ਜਾਂਦੀ ਹੈ। ਭਾਵੇਂ ਇਸ ਖੇਡ ਨੂੰ ਹਰ ਉਮਰ ਦੇ ਮੁੰਡੇ ਕੁੜੀਆਂ ਖੇਡਦੇ ਹਨ, ਪਰ ਕੁੜੀਆਂ ਵਿੱਚ ਇਹ ਖੇਡ ਵਧੇਰੇ ਹਰਮਨ ਪਿਆਰੀ ਹੈ। ਪੁੱਗਣ ਨਾਲ ਟੌਸ ਪਾ ਕੇ ਜਾਂ ਆਪਸੀ ਸਹਿਮਤੀ ਨਾਲ ਰੱਸੀ ਟੱਪਣ ਦੀ ਵਾਰੀ ਮਿੱਥੀ ਜਾਂਦੀ ਹੈ। ਇਸ ਖੇਡ ਲਈ ਇੱਕ ਲੰਮੀ ਤੇ ਮਜ਼ਬੂਤ ਰੱਸੀ ਦੀ ਜ਼ਰੂਰਤ ਹੁੰਦੀ ਹੈ। ਆਮ ਤੌਰ 'ਤੇ ਵਾਰੀ ਸਿਰ ਇੱਕ ਇੱਕ ਕੁੜੀ ਹੀ ਰੱਸੀ ਟੱਪਦੀ ਹੈ, ਪਰ ਕਈ ਵਾਰ ਕੁੜੀਆਂ ਜੋਟੀਆਂ ਵੀ ਬਣਾ ਲੈਂਦੀਆਂ ਹਨ। ਰੱਸੀ ਟੱਪਣ ਵਾਲੀ ਕੁੜੀ ਦੇ ਉਦੋਂ ਤੱਕ ਟੱਪੇ ਗਿਣੇ ਜਾਂਦੇ ਹਨ ਜਦੋਂ ਤੱਕ ਰੱਸੀ ਉਸਦੇ ਪੈਰਾਂ ਵਿੱਚ ਨਹੀਂ ਅਟਕ ਜਾਂਦੀ। ਜਦੋਂ ਇਕੱਲੀ ਕੁੜੀ ਰੱਸੀ ਟੱਪਦੀ ਹੈ ਤਾਂ ਉਹ ਇੱਕ ਥਾਂ ਉੱਤੇ ਖੜ੍ਹੀ ਹੋ ਕੇ ਰੱਸੀ ਦੇ ਦੋਹਾਂ ਸਿਰਿਆਂ ਨੂੰ ਹੱਥਾਂ ਵਿੱਚ ਫੜ ਕੇ ਰੱਸੀ ਨੂੰ ਘੁਮਾਉਂਦੀ ਹੈ ਅਤੇ ਦੋਹਾਂ ਪੈਰਾਂ ਹੇਠੋਂ ਇੱਕੋ ਵਾਰੀ ਲੰਘਾ ਕੇ ਰੱਸੀ ਨੂੰ ਟੱਪਦੀ ਹੈ। ਜਦੋਂ ਤੱਕ ਰੱਸੀ ਉਸਦੇ ਪੈਰਾਂ ਵਿੱਚ ਨਹੀਂ ਅੜਦੀ, ਉਦੋਂ ਤੱਕ ਉਹ ਰੱਸੀ ਟੱਪਦੀ ਰਹਿੰਦੀ ਹੈ। ਜਾਂ ਫਿਰ ਥੱਕ ਜਾਣ ਕਾਰਨ ਹੀ ਉਹ ਰੱਸੀ ਟੱਪਣਾ ਬੰਦ ਕਰ ਸਕਦੀ ਹੈ। ਜਦੋਂ ਕੁੜੀਆਂ ਇੱਕ ਤੋਂ ਵੱਧ ਹੋਣ ਤਾਂ ਇੱਕੋ ਜੋਟੀ ਦੀਆਂ ਦੋ ਕੁੜੀਆਂ ਰੱਸੀ ਦੇ ਦੋਹਾਂ ਸਿਰਿਆਂ ਨੂੰ ਆਪਣੇ ਆਪਣੇ ਹੱਥਾਂ ਵਿੱਚ ਘੁੱਟ ਕੇ ਫੜ ਲੈਂਦੀਆਂ ਹਨ ਅਤੇ ਕਿਸੇ ਕੁੜੀ ਕਿਸੇ ਖੁੱਲ੍ਹੀ ਥਾਂ 'ਤੇ ਖੜ੍ਹ ਕੇ ਰੱਸੀ ਨੂੰ ਘੁਮਾਉਂਦੀਆਂ ਹਨ। ਇਸ ਘੁੰਮਦੀ ਹੋਈ ਰੱਸੀ ਅੰਦਰ ਇੱਕ ਕੁੜੀ ਵੀ ਟੱਪ ਸਕਦੀ ਹੈ ਅਤੇ ਦੋ ਕੁੜੀਆਂ ਵੀ ਟੱਪ ਸਕਦੀਆਂ ਹਨ। ਇਹ ਕੁੜੀਆਂ ਸੱਜੇ ਪਾਸੇ ਤੋਂ ਰੱਸੀ ਦੇ ਅੰਦਰ ਆ ਕੇ ਰੱਸੀ ਟੱਪਦੀਆਂ ਹਨ ਅਤੇ ਥੱਕ ਜਾਣ 'ਤੇ ਖੱਬੇ ਪਾਸੇ ਤੋਂ ਬਾਹਰ ਨਿਕਲ ਜਾਂਦੀਆਂ ਹਨ। ਆਮ ਤੌਰ 'ਤੇ ਇਹ ਕੁੜੀਆਂ ਉਦੋਂ ਤੱਕ ਰੱਸੀ ਟੱਪਦੀਆਂ ਹਨ ਜਦੋਂ ਤੱਕ ਰੱਸੀ ਉਹਨਾਂ ਦੇ ਪੈਰਾਂ ਵਿੱਚ ਅੜ ਨਹੀਂ ਜਾਂਦੀ। ਪੈਰਾਂ ਵਿੱਚ ਰੱਸੀ ਅੜਨ ਨਾਲ ਰੱਸੀ ਟੱਪਣ ਵਾਲੀਆਂ ਕੁੜੀਆਂ ਵੀ ਰੁ ਦੀ ਵਾਰੀ ਮੁੱਕ ਜਾਂਦੀ ਹੈ, ਫਿਰ ਦੂਜੀਆਂ ਕੁੜੀਆਂ ਰੱਸੀ ਟੱਪਣ ਲੱਗਦੀਆਂ ਹਨ। ਜਿਸ ਕੁੜੀ ਜਾਂ ਕੁੜੀਆਂ ਦੀ ਜੋਟੀ ਦੇ ਲਗਾਤਾਰ ਜ਼ਿਆਦਾ ਟੱਪੇ ਹੁੰਦੇ ਹਨ, ਉਹਨਾਂ ਨੂੰ ਜੇਤੂ ਮੰਨਿਆ ਜਾਂਦਾ ਹੈ। ਅੱਜ ਦੀ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਰੱਸੀ ਟੱਪਣ ਦਾ ਮਹੱਤਵ ਬਹੁਤ ਵੱਧ ਗਿਆ ਹੈ, ਕਿਉਂਕਿ ਇਸ ਨਾਲ ਸਰੀਰ ਦੀ ਕਸਰਤ ਹੋ ਜਾਂਦੀ ਹੈ ਅਤੇ ਸਰੀਰ ਤੰਦਰੁਸਤ ਰਹਿੰਦਾ ਹੈ। ਤਾਂ ਇਹ ਰੱਸੀ-ਟੱਪਾ ਖੇਡ ਬਾਰੇ ਅਸੀਂ ਪਾਠ ਪੜ੍ਹਿਆ।
ਤਾਂ ਤੁਹਾਨੂੰ ਸਮਝ ਆ ਗਿਆ ਹੋਵੇਗਾ ਕਿ ਰੱਸੀ ਟੱਪਾ ਦੀ ਖੇਡ ਕਿਸ ਪ੍ਰਕਾਰ ਦੀ ਹੁੰਦੀ ਹੈ। ਆਹ ਵੇਖੋ, ਇਸ ਫੋਟੋ ਦੇ ਵਿੱਚ ਇੱਕ ਕੁੜੀ ਰੱਸੀ ਟੱਪ ਰਹੀ ਹੈ। ਇਹ ਇਸ ਪ੍ਰਕਾਰ ਰੱਸੀ ਟੱਪਣ ਦਾ ਖੇਡ ਹੁੰਦਾ ਹੈ। ਪਰ ਅੱਜ ਦੇ ਸਮੇਂ ਵਿੱਚ ਇਹ ਜੋ ਖੇਡਾਂ ਸੀ, ਉਹ ਬਹੁਤ ਘੱਟ ਗਈਆਂ ਹਨ। ਅੱਜ ਦੇ ਬੱਚੇ ਜ਼ਿਆਦਾਤਰ ਸਮਾਂ ਟੀ ਵੀ ਦੇਖਣ ਵਿੱਚ ਜਾਂ ਹੋਰ ਕੋਈ ਮੋਬਾਈਲ 'ਤੇ ਗੇਮਾਂ ਖੇਡਣ ਵਿੱਚ ਹੀ ਬਿਤਾਉਂਦੇ ਹਨ। ਪਹਿਲਾਂ ਵਾਲੀਆਂ ਜੋ ਖੇਡਾਂ ਸਨ, ਉਹਨਾਂ ਵਿੱਚ ਕਸਰਤ ਜ਼ਿਆਦਾ ਹੁੰਦੀ ਸਨ ਸੀ ਸਰੀਰ ਦੀ ਅਤੇ ਸਰੀਰ ਵੀ ਤੰਦਰੁਸਤ ਰਹਿੰਦਾ ਸੀ। ਅੱਜ ਦੇ ਸਮੇਂ ਦੀਆਂ ਖੇਡਾਂ ਸਰੀਰ ਲਈ ਵੀ ਬਹੁਤ ਨੁਕਸਾਨਦਾਈ ਹਨ। ਜ਼ਿਆਦਾ ਸਮੇਂ ਮੋਬਾਈਲ 'ਤੇ ਗੇਮ ਖੇਡਣ ਨਾਲ ਬੱਚਿਆਂ ਦੀਆਂ ਅੱਖਾਂ 'ਤੇ ਬੁਰਾ ਅਸਰ ਪੈ ਰਿਹਾ ਹੈ। ਟੀ ਵੀ ਦੇਖਣ ਨਾਲ ਵੀ ਬਹੁਤ ਬੁਰਾ ਅਸਰ ਪੈ ਰਿਹਾ ਹੈ। ਅੱਜ ਦੇ ਸਮੇਂ ਵਿੱਚ ਵੀ ਸਾਰੇ ਬੱਚਿਆਂ ਨੂੰ ਜੋ ਪੁਰਾਣੀਆਂ ਖੇਡਾਂ ਸਨ, ਜਿਨ੍ਹਾਂ ਨਾਲ ਸਰੀਰਕ ਕਸਰਤ ਹੁੰਦੀ ਸੀ, ਉਹ ਜ਼ਿਆਦਾ ਤੋਂ ਜ਼ਿਆਦਾ ਖੇਡਣੀਆਂ ਚਾਹੀਦੀਆਂ ਹਨ। ਤਾਂ ਪਿਆਰੇ ਬੱਚਿਓ, ਮੋਬਾਈਲ ਵੇਖ ਮੋਬਾਈਲ ਅਤੇ ਟੀ ਵੀ ਨੂੰ ਛੱਡ ਕੇ ਪੁਰਾਣੇ ਸਮੇਂ ਦੀਆਂ ਸਰੀਰਕ ਕਸਰਤ ਵਾਲੀਆਂ ਖੇਡਾਂ ਵੱਲ ਧਿਆਨ ਦੇਵੋ, ਜਿਸ ਦੀ ਤੁਹਾਨੂੰ ਆਪਣੇ ਸਰੀਰ ਨੂੰ ਸਵਸਥ ਰੱਖਣ ਲਈ ਬਹੁਤਾ ਲੋੜ ਹੈ। ਤਾਂ ਇਹ ਪਾਠ ਆਪਣਾ ਕੰਪਲੀਟ ਹੋਇਆ, ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਹੁਣ ਅਸੀਂ ਇਸ ਪਾਠ ਦੇ ਪ੍ਰਸ਼ਨ ਉੱਤਰ ਹੱਲ ਕਰਾਂਗੇ। ਪਾਠ ਅਭਿਆਸ ਸਾਡਾ ਪਹਿਲਾ ਪ੍ਰਸ਼ਨ ਹੈ, ਰੱਸੀ ਟੱਪਾ ਖੇਡ ਵਿੱਚ ਵਾਰੀ ਕਿਵੇਂ ਮਿੱਥੀ ਜਾਂਦੀ ਹੈ? ਤਾਂ ਪਾਠ ਦੇ ਅਨੁਸਾਰ ਇਸ ਦਾ ਉੱਤਰ ਹੋਵੇਗਾ, ਰੱਸੀ ਟੱਪਾ ਖੇਡ ਵਿੱਚ ਵਾਰੀ ਪੁੱਗਣ ਨਾਲ, ਟਾਸ ਪਾ ਕੇ ਜਾਂ ਆਪਣੀ ਸਹਿਮਤੀ ਨਾਲ ਮਿੱਥੀ ਜਾਂਦੀ ਹੈ। ਸਾਡਾ ਦੂਜਾ ਪ੍ਰਸ਼ਨ ਹੈ, ਰੱਸੀ ਟੱਪਾ ਖੇਡ ਖੇਡਣ ਲਈ ਕਿਸ ਚੀਜ਼ ਦੀ ਜ਼ਰੂਰਤ ਹੁੰਦੀ ਹੈ? ਤਾਂ ਰੱਸੀ ਟੱਪਾ ਖੇਡ ਖੇਡਣ ਲਈ ਲੰਮੀ ਅਤੇ ਮਜ਼ਬੂਤ ਰੱਸੀ ਦੀ ਜ਼ਰੂਰਤ ਹੁੰਦੀ ਹੈ। ਅਗਲਾ ਪ੍ਰਸ਼ਨ ਹੈ ਸਾਡਾ, ਰੱਸੀ ਟੱਪਾ ਖੇਡ ਵਿੱਚ ਜੇਤੂ ਕਿਸ ਨੂੰ ਮੰਨਿਆ ਜਾਂਦਾ ਹੈ? ਜਿਸ ਕੁੜੀ ਜਾਂ ਕੁੜੀਆਂ ਦੇ ਜ਼ਿਆਦਾ ਟੱਪੇ ਹੁੰਦੇ ਹਨ, ਉਹਨਾਂ ਨੂੰ ਜੇਤੂ ਮੰਨਿਆ ਜਾਂਦਾ ਹੈ। ਹੁਣ ਅਗਲਾ ਪ੍ਰਸ਼ਨ ਹੈ, ਖਾਲੀ ਥਾਵਾਂ ਭਰੋ। ਰੱਸੀ ਟੱਪਾ ਇੱਕ ਬਹੁਤ, ਤਾਂ ਇਸ ਖਾਲੀ ਥਾਂ ਵਿੱਚ ਭਰਨਾ ਹੈ ਅਸੀਂ ਬਹੁਤ ਖੇਡ ਹੈ, ਤਾਂ ਇਹਦੇ ਵਿੱਚ ਆਵੇਗਾ ਪੁਰਾਣੀ ਖੇਡ ਹੈ। ਤਾਂ ਅਸੀਂ ਕੀ ਭਰਾਂਗੇ ਖਾਲੀ ਸਥਾਨ ਵਿੱਚ? ਪੁਰਾਣੀ। ਰੱਸੀ ਟੱਪਾ ਇੱਕ ਬਹੁਤ ਪੁਰਾਣੀ ਖੇਡ ਹੈ। ਹੁਣ ਅਸੀਂ ਅਗਲਾ ਪ੍ਰਸ਼ਨ ਹੱਲ ਕਰਾਂਗੇ। ਖਾਲੀ ਸਥਾਨ ਵਿੱਚ ਰੱਸੀ ਟੱਪਾ ਖੇਡ ਵਧੇਰੇ ਹੈ ਖਾਲੀ ਸਥਾਨ, ਤਾਂ ਖਾਲੀ ਸਥਾਨ ਵਿੱਚ ਅਸੀਂ ਭਰਾਂਗੇ ਵਧੇਰੇ ਹਰਮਨ ਪਿਆਰਾ ਹੈ।
ਇਸ ਖਾਲੀ ਸਥਾਨ ਵਿੱਚ ਆਏਗਾ ਹਰਮਨ ਪਿਆਰਾ। ਅਗਲਾ ਪ੍ਰਸ਼ਨ ਹੈ ਸਾਡਾ, ਰੱਸੀ ਟੱਪਾ ਟੱਪਣ ਨਾਲ ਸਰੀਰ ਰਹਿੰਦਾ ਹੈ। ਤਾਂ ਸਰੀਰ ਕੀ ਰਹਿੰਦਾ ਹੈ? ਤੰਦਰੁਸਤ ਰਹਿੰਦਾ ਹੈ। ਇਸ ਖਾਲੀ ਸਥਾਨ 'ਚ ਅਸੀਂ ਤੰਦਰੁਸਤ ਭਰਾਂਗੇ। ਤਾਂ ਇਸ ਪਾਠ ਦੇ ਪ੍ਰਸ਼ਨ ਉੱਤਰ ਵੀ ਅਸਾਂ ਨੇ ਕਰ ਲਏ ਹੈ। ਉਮੀਦ ਹੈ ਕਿ ਇਹ ਪਾਠ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਅੱਜ ਦਾ ਵੀਡੀਓ ਸਾਡਾ ਇੱਥੇ ਹੀ ਸਮਾਪਤ। ਅਸੀਂ ਅਗਲੇ ਵੀਡੀਓ 'ਚ ਫਿਰ ਮਿਲਦੇ ਹਾਂ ਇੱਕ ਨਵੇਂ ਵੀਡੀਓ ਨਵੇਂ ਪਾਠ ਦੇ ਨਾਲ। ਧੰਨਵਾਦ।